ਪੱਲੂ ਕਾਰਾ ਦੇਸ਼ ਬਣਾ ਰਿਹਾ ਹੈ ਵੱਡੀ ਗਿਣਤੀ ਚ ਪੁਲਿਸ ਪਲ ਤਨਾਤ ਕੀਤਾ ਗਿਆ ਹੈ ਜਿਹੇ ਵੇਲੇ ਸ਼੍ਰੀ ਦਰਬਾਰ ਸਾਹਿਬ ਸਮੂਹ ਕੋਲੇ ਆ ਕੇ ਇਹ ਬੇਅਦਬੀ ਦੀ ਕਟੜਾ ਨੂੰ ਅੰਜਾਮ ਦੇਣਾ ਵੱਡੀ ਸਾਜ਼ਿਸ਼ ਦਾ ਹਿੱਸਾ ਸਾਬ ਦਾ ਹੈ ਸ਼ੁਰੂ ਹੋ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਰਾਤ ਮੋਰ ਪ੍ਰੀਤ ਸਿੰਘ ਨਾਮ ਦਾ ਇੱਕ ਵਿਅਕਤੀ ਜਿਹਦਾ ਨਾਮ ਸਾਨੂੰ ਬਾਅਦ ਚ ਪਤਾ ਲੱਗਾ ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੋਖੋਨੀ ਸਾਹਿਬ ਦੇ ਗੁੱਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ ਇੱਥੇ ਜਿਲੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ ਗੱਡੀਆਂ ਆਉਣ ਤੋਂ ਰੋਕਦੇ ਆ ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ ਉਹਨੇ ਵੀ ਨੋਟਿਸ ਕੀਤਾ ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਇਹ ਸੋਦਾ ਵੀ ਲਾਇਆ ਫਿਰ ਉਦੋਂ ਬਾਅਦ ਫਿਰ ਅੰਦਰ ਲਾਇਆ ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ ਕੀ ਹੈ ਕੀ ਨਹੀਂ ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ ਕਈਆਂ ਦੀ ਇਹ ਮਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੋਖਾ ਇਹਨਾਂ ਨੂੰ ਪੂਰਾ ਇਹ ਸੌਦਾ ਲਾ ਦਿੱਤਾ ਜਾਵੇ ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਮਾਂ ਦਾ ਵੀ ਕੋਈ ਜੱਟ ਨੇ ਨਿਕਲਿਆ ਹੁਣ ਜਦ ਕੇ ਸਮੂਚਾ ਸਿੱਖ ਭਾਈਚਾਰਾ ਕੱਲੂਕਾਰਾ ਦਿਹਾੜਾ ਆਪਣੇ ਅਫਸਰਤਾ ਮਨਾ ਰਿਹਾ ਤੇ ਚੱਪੇ-ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਾਰਕ ਆ ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬਿਆਦਵੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੱਗੀ ਆਉਣਾ ਕੀ ਆ ਜੋ ਮੈਨੂੰ ਲੱਗਦਾ ਤੋ ਜੋ ਚਾਰ ਚੌਰਾਹਾਂ ਚਾਲੇ ਜੀ ਇਹ ਜਿਹੜਾ ਮੈਂਟਲੀ ਅਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀਆਂ ਵਾਲੀ ਇਹ ਕੰਮ ਕਰਦੇ ਆ ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਰਮ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜਿਸ਼ ਆ ਧਿਆਨ ਕਈ ਵਾਰੀ ਡਾਇਵਰਟ ਕਰਾਉਣ ਲਈ ਕੋਈ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਬਿਆਨ ਦੇ ਕਿ ਨਹੀਂ ਸਰਨਾ ਪੀ ਐਫ ਆਰ ਅੱਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ ਇਹਦੀ ਸਾਜ਼ਿਸ਼ ਦਾ ਕੱਡੋ ਨਾ ਕਿੱਥੇ ਨਿਕਲਦੀ ਆ ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਇਹ ਨਹੀਂ ਡੰਗਾਈ ਤੱਕ ਕੋਈ ਕੱਢੀ ਨਹੀਂ ਪਏ ਕਿਥੋਂ ਬੰਦਾ ਤੁਰਿਆ ਇਹਦਾ ਕੀ ਪਿਛੇ ਹੈਗਾ ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਰ ਦਰਜ ਕਰਕੇ ਰਸਾਰੀ ਨਾ ਪਾਓ ਇਹਦਾ ਪਿਛੋਕੜ ਸਾਰਾ ਪਤਾ ਕਰੋ ਕਿਉਂਕਿ ਇੱਥੋਂ ਦਾ ਰਹਿਣ ਵਾਲਿਆ ਆ ਇਹ ਪਈ ਇਹਦਾ ਆ ਡੀਅਰ ਆਬਜੈਕਟ ਕੀ ਸੀ ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਸੋ ਬੜੀ-ਬੜੀ ਦੁਖਦਾਈ ਘਟਨਾयां ਇਹ ਮੈਂ ਨਿੰਦਾ ਤਾਂ ਨਹੀਂ ਕਰਦਾ ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਰਦਾਰ ਕਹੋ ਜਣ ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ ਡੈਥ ਸੰਟੈਂਸ ਕਰ ਦਿੱਤਾ ਜਾਵੇ ਤੇ ਸ਼ਾਇਦ ਫੇਰ ਖੋਰ ਹੀ ਬਹੁਤੀ ਖਰੋਤ ਆਵੇ ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ ਕਿੱਥੇ ਚਲ ਜਾਂਦੇ ਆ ਸਾਬ ਜੀ ਮੰਗ ਕਰ ਦਿਓ ਸਾਬ ਸਾਹਿਬ ਮੌਤ ਦੀ ਸਜਾ ਦਿੱਤੀ ਜਾਵੇ ਜੀ ਮੈਂ ਤਾਂ ਬੈਂ ਤਾਂ ਸ਼ੁਰੂ ਤੋਂ ਫਰੋਂ ਦਾ ਵੈਰੀ ਬਿਕਨਗੇ ਗਲਤੀ ਕਰ ਰਿਹਾ ਪਈ ਇਹਦੇ ਜਿੰਨਾ ਚਿਰ ਕੈਪੀਟਲ ਪ੍ਰਿਸ਼ਮੈਂਟ ਨਹੀਂ ਆਪਾਂ ਕਰਦੇ ਉਹਨਾਂ ਚ ਇਹਦੇ ਵਿਆਦੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦਿਵਾਲੀ ਤੇ ਇੱਕ ਸਵਾਲ ਤਾਂ ਉਠਦਾ ਹੀ ਹਨਾ ਪਹਿਲਾ ਦਰਬਾਰ ਸਾਹਿਬ ਦੇ ਅੰਦਰ ਵੀ ਬੇਅਦਬੀ ਹੋ ਚੁੱਕੀ ਆ ਉਸ ਮਾਮਲੇ ਚ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ ਜਾਂ ਕੋਈ ਤੁਨ ਲੱਗਦਾ ਕੇਸਕਰ ਸਾਹਿਬ ਦਾ ਵੀ ਕੋਈ ਰਿਪੋਰਟ ਜਿਹੜੀ ਹੈ ਤੱਕ ਜਨਤਾ ਕੋ ਨਹੀਂ ਦੇਖੋ ਜਿਹੜੀ ਕੇਸ ਕਰਦੀ ਸੀ ਉਹ ਜਿਹੜਾ ਫੜਿਆ ਗਿਆ ਸੀਗਾ ਉਹਨੂੰ 5 ਸਾਲ ਦੀ ਕੈਦ ਹੋ ਗਈ ਉਹ ਵੀ ਸ਼ੌਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਕੀਲ ਕੀਤੇ ਸੀ ਤੇ ਜਿਹੜੀ ਇੱਥੇ ਹੋਈ ਆ ਉਹ ਇੱਥੇ ਵਾਲੀ ਦਾ ਬਸ ਉਹ ਨਾਲ ਹੀ ਦਫਨ ਹੋ ਗਈ ਸਾਰਾ ਕੁਝ ਏਸੇ ਗੱਲ ਦਾ ਤਾਂ ਰੋਣਾ ਆ ਵੀ ਸਰਕਾਰ ਜਿਹੜੀ ਆ ਜਾਂ ਸਰਕਾਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਡੰਗ੍ਹਾਈ ਤੱਕ ਨਹੀਂ ਜਾਂਦਾ ਗੋਗਲਾਂ ਦੇ ਉੱਤੋਂ ਸਿਰਫ ਮਿੱਟੀ ਛਾੜ ਦਿੰਦਾ ਇਸ ਮਾਮਲੇ 'ਚ ਹੁਣ ਕੋਈ ਨਿਰਪੱਖ ਜਾਂਚ ਦੀ ਉਮੀਦ ਹੈ ਜੀ ਕਿ ਪਹਿਲਾਂ ਕੋਈ ਨਿਰਪੱਖ ਪਹੁੰਚੀ ਜਾਵੇ ਹਾਂ ਪ੍ਰਤਾਪ ਸਿੰਘ ਹੁਣੇ ਮਿਲਣਗੇ ਜਾ ਜਾ ਕੇ ਐਸਐਸਪੀ ਸਾਹਿਬ ਨੂੰ ਕਮਿਸ਼ਨਰ ਨੂੰ ਵੀ ਪੇ ਦੀ ਡੰਗਾਈ ਤੱਕ ਜਾਂਚ ਕੀਤੀ ਜਾਵੇ ਸਾਡੀ ਹੁਣ ਇਹ ਤਾਂ ਤਸੱਲੀ ਨਹੀਂ ਹੋਣੀ ਵੀ ਗ੍ਰਫਤਾਰੀ ਪਾਈ ਬੰਦਾ ਜੇਲ੍ਹ 'ਚ ਚਲੇਗਾ ਜੀ ਇਹ ਮੈਂਟਲ ਰਿਟਾਇਰਡ ਆ ਇਹ ਕੱਲ ਨੂੰ ਮਿਲਣਗੇ ਜਾ ਕੇ ਯਾਨੀ ਤੁਸੀਂ ਸਜਾਏ ਮੌਤੀ ਜਿਹੜੀ ਆ ਉਹ ਇਹ ਮੈਂ ਭਰਾਂਦਾ ਵੈਰੀਫਾਈ ਕਰੀ ਮੈਂ ਪਹਿਲਾਂ ਵੀ ਕਿਹਾ ਜਦੋਂ ਦੀ ਇਥੇ ਬਿਆਦਵੀ ਵੱਡੀ ਹੋਈ ਆ ਮੈਂ ਉਦੋਂ ਪਹਿਲਾਂ ਵੀ ਕਹਿੰਦਾ ਰਿਹਾ ਜਾਂ ਜਿਹਲੇ ਵੇਲੇ ਕਾਲੀ ਸਰਕਾਰ ਸੀ ਉਸ ਵੇਲੇ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਤੇ ਸ਼ਾਇਦ ਕੋਈ ਸੌਦਾ ਹੋਈਆਂ ਵੀ ਸੀ। ਫਿਰ ਜਿਹੜੀ ਪਨਿਸ਼ਮੈਂਟ ਆ ਉਹ ਸਬੀਅਰ ਕੀਤੀ ਜਾਵੇ ਤਾਂ ਕਿ ਕਿਉਂਕਿ ਮੈਂ ਕਿਸੇ ਨੂੰ ਨਿੰਦਾ ਨਹੀਂ ਜਾਂ ਮੈਂ ਕਿਸੇ ਦਾ ਇਹ ਕੋ ਮੈਂ ਤਾਂ ਕੌਨਸਪੀਰੇਟ ਨਹੀਂ ਕਰਦਾ ਜਾਂ ਕਿਸੇ ਨੂੰ ਮੈਂ ਇੰਟਰਿਊਸ਼ਨ ਨਹੀਂ ਦਿੰਦਾ। ਪਰ ਮੇਰਾ ਮੰਨ ਲਓ ਜਿੰਨੇ ਕੁ ਵੀ ਇਹ ਆਉਂਦੇ ਆ ਸਿਰਫ ਗਰਵਾਣੀ ਦੇ ਆ ਕੇ ਸਤਗੁਰੂ ਜੀ ਦੇ ਗੋਟਕਿਆਂ ਦੀ ਵੀ ਆਦਵੀ ਜੇ ਮਾਰੇ ਦੇ ਸਰੂਪਾਂ ਦੀ ਵੀ ਯਾਦ ਵੀ ਕਰਦੇ ਇੱਕ ਸਵਾਲੀਆ ਚੈਨ ਹੈ ਜਿਹੜਾ ਬਹੁਤ ਵੱਡਾ ਜਿਹੜਾ ਆਨਸਰ ਮੰਗਦਾ ਉਹ ਚੋਰੀ ਰਾਕੀ ਪਾਈ ਅੰਦਰਜੀਤ ਸਿੰਘ ਦਾ ਧਿਆਨ ਉਹਦੀ ਮੈਂ ਜਿੰਨੇ ਮੈਂ ਸਮਝਦਾ ਦੁੱਖ ਦਾ ਸਮਾਂ ਆ ਲੰਬਾਰ ਸਾਇ ਤੇ ਸੇਵਾ ਵੀ ਕਰਕੇ ਗਏ ਆ ਪਰ ਇਹ ਸਵਾਸਾਂ ਦੀ ਪੂੰਜੀ ਆ ਜਿੱਲੇ ਕਰਤੇ ਜਾਂ ਹੁਕਮ ਆ ਜਾਂਦਾ ਫਿਰ ਹਰਕ ਨੂੰ ਜਾਣਾ ਪੈਂਦਾ ਹੈ ਵੱਡਾ ਦੁੱਖ ਆ ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਆ ਕਿ ਸਤਗੁਰੂ ਜੀ ਤੁਸੀਂ ਉਹਨਾਂ ਨੂੰ ਆਪ ਗੁਰ ਸ਼ਬਦ ਦੇ ਲੜਨ ਆਇਆ ਸੀ ਤੇ ਆਪ ਹੀ ਉਹਨਾਂ ਦੇ ਸਹਾਇ ਹੋਮੋਗੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਦੇ ਤੇ ਇਹ ਵੀ ਗਵਾਮਨਾ ਕਰਦੇ ਵੇ ਸਤਗੁਰੂ ਜੀ ਇਹਨਾਂ ਨੂੰ ਪਾਣਾ ਮਰਨ ਦਾ ਬਲ ਉਹ ਤੋਂ ਬਖਸ਼ਿਸ਼ ਕਰਦੇ